ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ, ਜਿੱਥੇ ਵੀ ਰਹਿ ਰਹੇ ਹੋ ਨਜ਼ਾਰੇ ਲੈਂਦੇ ਹੋਗੇ। ਤੁਸੀਂ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਰੋਜ਼ ਖਬਰਾਂ ਦੇਖਦੇ ਹੋਗੇ, ਇੰਡੀਆ 'ਚ ਕੀ ਕੀ ਹੋ ਰਿਹਾ। ਜਿਹੜੇ ਲੋਕ ਬਾਹਰ ਬੈਠੇ ਹੋਏ ਨਾ, ਉਹ ਪਹਿਲਾਂ ਇਹੋ ਸੋਚਦੇ ਹੁੰਦੇ ਸੀ ਵੀ ਚਲੋ ਜੀ ਕੁੜੀ ਜਾਂ ਮੁੰਡਾ ਜਵਾਨ ਹੋ ਗਏ ਵੇ ਅਤੇ ਇੰਡੀਆ ਜਾ ਕੇ ਰਿਸ਼ਤਾ ਕਰਦੇ ਹਾਂ, ਇੰਡੀਆ ਦੇ ਕੁੜੀ ਜਾਂ ਮੁੰਡਾ ਕੋਈ ਚੰਗਾ ਮਿਲ ਜਾਏਗਾ। ਲੇਕਿਨ ਅੱਜ ਕੱਲ੍ਹ ਜਿਹੜੇ ਇੰਡੀਆ 'ਚ ਕੁਝ ਅੱਜ ਕੱਲ੍ਹ ਹੋ ਰਿਹਾ ਨਾ, ਉਹ ਕਹਿੰਦੇ ਕੰਨਾਂ ਨੂੰ ਹੱਥ ਲਾਉਂਦੇ ਵੇ, ਕਹਿੰਦੇ ਇੰਡੀਆ ਨਹੀਂ ਰਿਸ਼ਤਾ ਕਰਨਾ, ਕਿਉਂਕਿ ਉਹ ਸੋਚਦੇ ਵੀ ਇੰਡੀਆ ਦਾ ਤਾਂ ਮਾਈ ਕੰਮ ਬਾਹਰ ਨਾਲੋਂ ਜ਼ਿਆਦਾ ਵਧੀਆ ਹੋਇਆ। ਇੰਨੇ ਲੋਕ ਬਾਹਰ ਨਹੀਂ ਮਾਡਰਨ ਹੋਏ ਜਿੰਨੇ ਇੰਡੀਆ 'ਚ ਹੋਏ ਵੇ, ਇੰਨੇ ਧੋਖੇ ਬਾਹਰ ਨਹੀਂ ਹੁੰਦੇ ਜਿੰਨੇ ਇੰਡੀਆ 'ਚ ਹੋ ਰਹੇ ਵੇ। ਕੋਈ ਲਾਈਫ ਦੀ ਕਦਰ ਨਹੀਂ, ਕੋਈ ਕਿਸੇ ਦੀ ਜ਼ਿੰਦਗੀ ਨਹੀਂ ਵੇਖਦਾ, ਬਸ ਸਿਰਫ ਆਪਣਾ ਬੈਨੀਫਿਟ ਵੇਖਦੇ ਵੇ, ਸਾਨੂੰ ਕਿਹੜੀ ਚੀਜ਼ 'ਚ ਫਾਇਦਾ ਹੈਗਾ। ਜੇ ਕੋਈ ਵਿਦੇਸ਼ਾਂ 'ਚ ਤੁਸੀਂ ਦੇਖ ਲਓ, ਉਹ ਬਸ ਜੀ ਉਹਨਾਂ 'ਚ ਲਾਲਚ ਹੈਗਾ ਜਿੰਨਾ ਚਿਰ ਵੀਜ਼ਾ ਨਹੀਂ ਲੱਗਦਾ। ਜਦੋਂ ਵੀਜ਼ਾ ਲੱਗ ਗਿਆ, ਤੂੰ ਕੌਣ ਅਤੇ ਮੈਂ ਕੌਣ, ਇਹ ਹਾਲਾਤ ਹੈਗੇ ਜੀ। ਵਿਆਹ ਅੱਜ ਕੱਲ੍ਹ ਦੋਸਤੋ ਹੋ ਗਿਆ ਜੀ ਜੂਆ ਬਿਲਕੁਲ। ਸਾਨੂੰ ਇੱਥੇ ਬੜੀ ਤਰ੍ਹਾਂ ਦੇ ਬੰਦੇ ਮਿਲਦੇ ਵੇ। ਇਹ ਜਿਉਂ ਦੀ ਹੁਣ ਦੋ ਚਾਰ ਦਿਨ ਤੋਂ ਵਾਰਦਾਤ ਚੱਲੀ ਹੈ ਨਾ, ਗੱਲਾਂ ਹੀ ਹੁੰਦੀਆਂ ਪਈਆਂ ਹਰ ਇੱਕ ਦੇ ਦਿਮਾਗ 'ਚ, ਲੋਕ ਡਰੀ ਜਾ ਰਹੇ ਵੇ। ਉਹ ਸੋਚਦੇ ਵੀ ਇਹ ਨਾ ਕੁਆਰੇ ਰਹਿਣਾ ਚੰਗਾ ਜੀ, ਵੀ ਵਿਆਹ ਕਰਾ ਕੇ ਜੇ ਪਛਤਾਉਣਾ। ਵਿਆਹ ਦੋਸਤੋ ਅੱਜ ਕੱਲ੍ਹ ਬਿਲਕੁਲ ਜੂਆ ਹੋ ਗਿਆ ਜੀ। ਕੁੜੀ ਮਾੜੀ ਨਿਕਲ ਆਵੇ, ਮੁੰਡਾ ਮਾੜਾ ਨਿਕਲ ਆਵੇ, ਕੋਈ ਪਤਾ ਨਹੀਂ ਗਾ। ਪਹਿਲਾਂ ਲੋਕ ਨਾ ਮੁੰਡਿਆਂ 'ਤੇ ਵਿਸ਼ਵਾਸ ਨਹੀਂ ਸੀ ਕਰਦੇ, ਉਹ ਸੋਚਦੇ ਸੀ ਮੁੰਡੇ ਮਾੜੇ ਵੇ। ਹੁਣ ਪਤਾ ਲੱਗ ਗਿਆ ਵੀ ਮੁੰਡੇ ਨਹੀਂ ਮਾੜੇ, ਕੁੜੀਆਂ ਵੀ ਬੜੀਆਂ ਮਾੜੀਆਂ। ਸਿਰਫ ਕੀ ਚੱਕਰ ਏ, ਕੁੜੀਆਂ ਦਾ ਪਰਦਾ ਬਣਿਆ ਹੋਇਆ ਸੀ, ਭੇਦ ਨਹੀਂ ਸੀ ਖੁੱਲ੍ਹਦਾ। ਉਹ ਜਦੋਂ ਦਾ ਸੋਸ਼ਲ ਮੀਡੀਆ ਆਇਆ ਨਾ, ਉਦੋਂ ਦਾ ਭੇਦ ਖੋਲ੍ਹਣਾ ਸ਼ੁਰੂ ਹੋ ਗਿਆ। ਸਭ ਤੋਂ ਜ਼ਿਆਦਾ ਭੇਦ ਖੋਲ੍ਹੇ ਵੀ ਕੈਨੇਡਾ ਜਾ ਕੇ ਜਿਹੜੀਆਂ ਕੁੜੀਆਂ ਗਈਆਂ, ਜਿਨ੍ਹਾਂ ਨੇ ਜਾ ਕੇ ਉੱਥੇ ਧੋਖੇ ਕੀਤੇ ਵੇ, ਉਹਨਾਂ ਦਾ ਖੁੱਲ੍ਹ ਗਿਆ। ਬਾਕੀ ਹੋਰ ਵੀ ਮੁਲਕਾਂ 'ਚ ਘੱਟ ਨਹੀਂ ਗਾ, ਉਹ ਛੁਪਿਆ ਜਿਹਦਾ ਪਤਾ ਨਹੀਂ ਲੱਗਦਾ। ਜਿਹਦਾ ਪਤਾ ਲੱਗ ਗਿਆ ਨਾ, ਫਿਰ ਹਰ ਬੰਦਾ ਕੰਨਾਂ ਨੂੰ ਹੱਥ ਲਾਉਂਦਾ ਵੀ ਇਹ ਕੁਛ ਹੋ ਰਿਹਾ ਬਾਹਰ। ਸਿਰਫ ਪੈਸੇ ਲਾਲਚ, ਕੋਈ ਸ਼ਰਮ ਨਹੀਂ, ਕੋਈ ਰਿਸ਼ਤਾ ਨਹੀਂ, ਕੋਈ ਗੁਰਦੁਆਰੇ ਲਾਵਾਂ ਲਈਆਂ, ਕੋਈ ਮੰਦਰ 'ਚ ਲਾਵਾਂ ਲਈਆਂ, ਕੁਛ ਨਹੀਂ। ਉਹੋ ਜਿਹੇ ਨਾਲ ਘਰ ਦੇ ਵੀ ਰਲ ਜਾਂਦੇ ਵੇ। ਉਹ ਕਹਿੰਦੇ ਕੋਈ ਨਹੀਂ, ਤੂੰ ਆਪਣਾ ਵੇਖ, ਤੂੰ ਪੱਕੀ ਹੋ ਜਾਂ ਪੱਕਾ ਹੋ, ਉਸ ਤੋਂ ਬਾਅਦ ਤੂੰ ਆਪਣੇ ਭੈਣ ਭਰਾ ਬੱਚੇ ਸੱਦ, ਤੂੰ ਤਾਂ ਪੱਕੀ ਹੋ ਗਈ ਜਾਂ ਪੱਕਾ ਹੋ ਗਿਆ, ਤੈਨੂੰ ਬਾਕੀਆਂ ਨਾਲ ਕੀ ਹੈ, ਤੇਰਾ ਕੋਈ ਕਿਸੇ ਨੇ ਕੀ ਵਿਗਾੜ ਦੇਣਾ। ਇਹੋ ਜਿਹੀ ਚੁੱਕਣਾ ਜਦੋਂ ਬੱਚਿਆਂ ਨੂੰ ਤੁਸੀਂ ਦਿਓਗੇ ਤਾਂ ਬੱਚੇ ਤਾਂ ਵਿਗੜਨੇ ਵਿਗੜਨੇ ਵੇ। ਇੰਡੀਆ ਵੀ ਉਹ ਚੱਕਰ ਹੈ, ਹੱਦ ਤੋਂ ਜ਼ਿਆਦਾ ਫੈਸ਼ਨ ਹੋ ਗਿਆ, ਸ਼ਰਮ ਕਿਸੇ ਨੂੰ ਹੈ ਨਹੀਂ ਬਿਲਕੁਲ। ਕਿਸੇ ਨਾਲ ਝੂਠ ਬੋਲਣ ਲੱਗਿਆ, ਫਰਾਡ ਕਰਨ ਲੱਗਿਆ, ਧੋਖਾ ਕਰਨ ਲੱਗਿਆ ਕੋਈ ਨਹੀਂ ਸੋਚਦਾ। ਉਹ ਸਿਰਫ ਆਪਣਾ ਫਾਇਦਾ ਵੇਖਣ ਡਿਆ ਵੀ ਮੈਨੂੰ ਫਾਇਦਾ ਕਿਸ 'ਚ ਹੋ ਰਿਹਾ। ਕਿਸੇ ਕਿਸਮ ਦਾ ਕੋਈ ਲਿਹਾਜ਼ ਨਹੀਂ, ਛੋਟਾ ਵੱਡਾ ਕੀ ਰਿਸ਼ਤਾ ਹੈ, ਤੁਹਾਡੇ ਕੋਈ ਕੰਮ ਆਇਆ ਨਹੀਂ ਆਇਆ, ਕਿਸੇ ਨੇ ਤੁਹਾਡਾ ਭਲਾ ਕੀਤਾ, ਉਹ ਵੀ ਭੁੱਲ ਜਾਂਦੇ ਲੋਕ। ਉਹ ਸੋਚਦੇ ਬਸ ਜੀ ਹੁਣ ਮੇਰੇ ਹੱਥ 'ਚ ਗਿੱਦੜ ਸਿੰਗੀ ਆ ਗਈ ਹੈ, ਮੈਂ ਬਾਹਰ ਆ ਗਿਆ ਵਾਂ ਜਾਂ ਮੈਂ ਬਾਹਰ ਪੱਕਾ ਹੋ ਗਿਆ ਵਾਂ, ਜਾਂ ਮੈਂ ਆਪਣੇ ਭੈਣ ਭਰਾ ਨੂੰ ਝੂਠਾ ਸਿੱਧਾ ਪੁੱਠਾ ਰਿਸ਼ਤਾ ਜਿਹੜਾ ਵੀ ਮਿਲੇ ਉਹਨੂੰ ਪੱਕਾ ਕਰਾਉਣਾ, ਭਾਵੇਂ ਕੋਈ ਤਲਾਕ ਹੋਇਆ ਹੋਵੇ, ਜੋ ਮਰਜ਼ੀ ਹੋਇਆ ਜੀ। ਇਹ ਹੈਗੀ ਹੈ ਦੋਸਤੋ ਸੱਚਾਈ। ਇਸ ਕਰਕੇ ਸੋਚ ਸਮਝ ਕੇ ਰਿਸ਼ਤੇ ਕਰੋ। Thank you very much.